ਵਾਹ ਪਿਆਰਿਓ, ਮੇਰੇ ਖਿਆਲ ਮੇਰੀ ਜ਼ਿੰਦਗੀ ਦਾ ਪਹਿਲਾ ਸਮਾਗਮ ਆ ਵੀ ਜਿੱਥੇ ਜਗ੍ਹਾ ਮੁੱਕ ਗਈ ਤੇ ਸੰਗਤ ਨਹੀਂ ਮੁੱਕੀ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਬਖਸ਼ਿਓ, ਬੋਲੇ ਸੋ ਨਿਹਾਲ। ਹੁਣ ਮਿੱਤਰੋ, ਜ਼ਮੀਨ ਬਣ ਗਈ ਆ, ਬੀਜ ਬੀਜ ਗਏ, ਕਿਉਂਕਿ ਜ਼ਿਮੀਂਦਾਰ ਆਪਣੀ ਖੇਤੀ ਕਰਨ ਤੋਂ ਪਹਿਲਾਂ ਜ਼ਮੀਨ ਚੰਗੀ ਤਰ੍ਹਾਂ ਬਣਾਉਂਦਾ। ਇੱਦਾਂ ਹੀ ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਤੁਸਾਂ ਰਲ ਕੇ ਧਰਤੀ ਤਿਆਰ ਕੀਤੀ, ਤੇ ਜਦੋਂ ਵੱਤਰ ਬਣਿਆ ਹੋਵੇ ਨਾ, ਸਤਿਪੁਰਸ਼ ਬੈਠੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਗੁਰੂ ਕੇ ਗ੍ਰੰਥੀ ਸਾਹਿਬ ਜੀ ਆਪ ਪ੍ਰਬੰਧ। ਜ਼ਿਮੀਂਦਾਰ ਜਦੋਂ ਵੀ ਫਸਲ ਬੀਜਦਾ ਏ, ਪਹਿਲਾਂ ਆਪਣੀ ਜ਼ਮੀਨ ਦਾ ਵੱਤਰ ਵੇਂਹਦਾ ਏ ਵੀ ਵੱਤਰ ਹੈਗਾ ਕਿ ਨਹੀਂ। ਇੱਦਾਂ ਹੀ ਜਿਹੜੀ ਕਥਾ ਕੀਰਤਨ ਹੈ, ਜਦੋਂ ਤੁਹਾਡੇ ਹਿਰਦਿਆਂ 'ਚ ਬੀਜਣੀ ਹੈ ਤੇ ਪਹਿਲਾਂ ਵੱਤਰ ਵੇਖਣਾ ਪੈਣਾ, ਤੁਹਾਡਾ ਰੁਝਾਨ ਕਿੱਧਰ ਨੂੰ ਹੈ। ਸੋ ਆਪ ਜੀ ਨੇ ਇੱਕੋ ਖਿਆਲ ਰੱਖਣਾ, ਪਲੀਜ਼ ਬੇਨਤੀ ਮੈਂ ਕਰਦਿਆਂ ਰੌਲਾ ਨਹੀਂ ਪਾਉਣਾ, ਇੰਨੀ ਕੁ ਮਿਹਰ ਰੱਖਿਓ। ਧੰਨ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਧਿਆਨ ਧਰ ਬੋਲੋ ਜੀ। ਹਜ਼ੂਰ ਪਾਤਸ਼ਾਹ ਮਹਾਰਾਜ ਨੇ ਧਰਤੀ ਦੀ ਪੁਕਾਰ ਸੁਣੀ। ਇਹ ਗੁਰੂਆਂ, ਪੀਰਾਂ, ਨਬੀਆਂ, ਮਹਾਂਪੁਰਖਾਂ ਦੀ ਧਰਤੀ ਹੈ। ਇਹਨੇ ਪੁਕਾਰ ਕੀਤੀ, ਹੇ ਰੱਬ ਜੀ, ਮੈਂ ਗਰਕ ਹੋ ਜਾਵਾਂਗੀ, ਮੈਨੂੰ ਬਚਾ ਲੈ। ਉਸ ਗੁਰ ਪਰਮੇਸ਼ਰ ਨੇ ਪੁੱਛਿਆ, ਧਰਤੀ ਤੈਨੂੰ ਭਾਰ ਕਾਹਦਾ ਪੈ ਗਿਆ? ਤੇਰੇ ਤੇ ਪਰਬਤ ਨੇ, ਰੁੱਖ ਨੇ, ਦਰਿਆ ਨੇ, ਨਦੀਆਂ ਨੇ, ਪਹਾੜ ਨੇ। ਭਾਈ ਗੁਰਦਾਸ ਜੀ, ਧਰਤੀ ਨੇ ਦੋਵੇਂ ਹੱਥ ਜੋੜ ਕੇ ਆਖਿਆ ਵੀ ਹੇ ਵਾਹਿਗੁਰੂ ਅਕਾਲ ਪੁਰਖ ਰੱਬ ਜੀ, ਪਰਮੇਸ਼ਰ ਜੀ, ਮੈਨੂੰ ਕਿਸੇ ਚੀਜ਼ ਦਾ ਭਾਰ ਨਹੀਂ, ਇੱਕੇ ਚੀਜ਼ ਦਾ ਭਾਰ ਹੈ, ਆ ਜਿਹੜੇ ਬੰਦੇ ਬੀਬੀਆਂ ਤੇਰੇ ਬਣਾਏ ਹੋਏ ਮੇਰੀ ਹਿੱਕ ਦੇ ਉੱਤੇ ਗੰਦੇ ਕੰਮ ਕਰਦੇ ਆ, ਪਾਪ ਕਰਦੇ ਨੇ, ਵਿਭਚਾਰ ਕਰਦੇ ਨੇ, ਨਸ਼ੇ ਦੀ ਖੇਤੀ ਕਰਦੇ ਨੇ, ਜਾਂ ਤੇ ਮੈਨੂੰ ਚੁੱਕ ਲੈ ਤੇ ਜਾਂ ਇਹਨਾਂ ਨੂੰ ਚੁੱਕ ਲੈ। ਆਰੰਭਤਾ ਮੈਂ ਕਰਨੀ ਤੇ ਆਉਣਾ ਆਪਾਂ ਪੰਜਵੇਂ ਪਾਤਸ਼ਾਹ ਤੱਕ ਹੈ।
ਧਰਤੀ ਨੇ ਤਰਲਾ ਮਾਰਿਆ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਰੱਬ ਜੀ ਫਿਰ ਜਦੋਂ ਅਰਦਾਸ ਸੁਣੀ ਧਰਤੀ ਮਾਂ ਦੀ, ਤੇ ਮਹਾਰਾਜ ਉਤਰੇ ਤੇ ਕਵੀ ਰਾਜ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ। ਇਹ ਨਿਰਮਲ ਪੰਥ ਤੋਂ ਖਾਲਸਾ ਪੰਥ ਦਾ ਸਫ਼ਰ ਦੋ ਸੌ ਉਨਤਾਲੀ ਸਾਲ ਦਾ ਹੈ। ਕਿੰਨਾ ਜੀ? ਉੱਚੀ ਬੋਲੋ ਕਿੰਨਾ? ਦੋ ਸੌ ਉਨਤਾਲੀ ਸਾਲ ਲੱਗੇ ਜੀ ਨਿਰਮਲ ਪੰਥ ਨੂੰ ਖਾਲਸਾ ਪੰਥ ਤੱਕ। ਮੇਰੇ ਹਜ਼ੂਰ ਪਾਤਸ਼ਾਹ ਜਦੋਂ ਧਰਤੀ ਤੇ ਆਏ, ਚਾਰੇ ਪਾਸੇ ਕੀ ਵੇਖਿਆ? ਪੂਰੇ ਹਿੰਦੁਸਤਾਨ ਦੀ ਧਰਤੀ ਤੋਂ ਸ਼ੁਰੂ ਹੋਏ ਤੇ ਬਾਬੇ ਚਾਰੇ ਤਾਰੇ ਚਾਰ ਚੱਕ, ਨੌ ਖੰਡ, ਪ੍ਰਿਥਵੀ ਸੱਚਾ। ਮੈਂ ਹੈਰਾਨ ਹੁੰਦਾ, ਗੁੱਸਾ ਨਾ ਕਰਿਓ, ਲਾਈਵ ਚੱਲਦਾ। ਅੱਜ ਆਪਾਂ ਸਾਰੇ ਪੰਜਾਬ ਛੱਡ ਕੇ ਭੱਜੂ ਆਂ। ਜਿੰਨੀਆਂ ਗੁਰਦੁਆਰਿਆਂ 'ਚ ਅਰਦਾਸਾਂ ਹੁੰਦੀਆਂ ਵੀ ਪੇਪਰ ਮਿਲ ਜਾਣ, ਵੀਜ਼ਾ ਮਿਲ ਜੇ, ਤੇ ਮੈਂ ਕਈਆਂ ਨੂੰ ਪੁੱਛਦਾ ਏ ਵੀ ਤੁਸੀਂ ਕਾਹਤੋਂ ਉੱਥੇ ਜਾਂਦੇ ਆ, ਪੇਪਰ ਲੈਂਦੇ, ਚਲੋ ਜਾਓ ਆ ਜਾਓ ਨਾ ਕਮਾਈ ਕਰਕੇ, ਵੀ ਤੁਸੀਂ ਉੱਥੇ ਪੱਕੇ ਰਹਿਣਾ ਚਾਹੁੰਦੇ? ਕਹਿੰਦੇ ਜੀ ਪੰਜਾਬ 'ਚ ਖਤਰਾ ਹੋ ਗਿਆ, ਇਹ ਧਰਤੀ ਨਹੀਂ ਚੰਗੀ ਰਹੀ। ਹੈਰਾਨੀ ਦੀ ਗੱਲ, ਹੱਦ ਹੋ ਗਈ। ਮੇਰੇ ਗੁਰੂ ਨਾਨਕ ਸਾਹਿਬ ਨੇ ਇਦਾਂ ਇਦਾਂ ਦੀਆਂ ਧਰਤੀਆਂ ਵੇਖੀਆਂ ਨਾਨਕ ਪ੍ਰਕਾਸ਼ ਦੇ ਵਿੱਚ, ਜਿੱਥੇ ਸੋਨਾ, ਚਾਂਦੀ, ਮੋਤੀ, ਹੀਰੇ, ਦੁੱਧ ਦੀਆਂ ਨਦੀਆਂ ਵਗਦੀਆਂ ਰਹੀਆਂ, ਸ਼ੱਕਰ ਦੇ ਪਹਾੜ ਆਉਂਦੇ ਰਹੇ, ਪਰ ਕਿਤੇ ਨਹੀਂ ਆਖਿਆ ਮਰਦਾਨਾ ਆਪਾਂ ਇੱਥੇ ਪੱਕੇ ਰਹਿ ਪਈਏ। ਬੋਲੋ ਵਾਹਿਗੁਰੂ। ਮਹਾਰਾਜ ਸਾਹਿਬ ਭਲਾ ਕਰਦੇ ਸੀ ਤੇ ਤੁਰ ਪੈਂਦੇ ਸੀ, ਪਰ ਆਪਾਂ ਕਿੰਨੇ ਕਰਮਾਂ ਵਾਲੇ ਆ, ਜ਼ਿੰਦਗੀ ਦਾ ਪਤਾ ਕੋਈ ਨਹੀਂ ਇਹਨੇ ਕਦੋਂ ਸਾਥ ਛੱਡ ਜਾਣਾ ਜੀ। ਆ ਜਿੰਨੇ ਆਪਾਂ ਬੈਠੇ ਆਪਾਂ ਸਾਰਿਆਂ ਨੇ ਇੱਕ ਦਿਨ ਮਰ ਜਾਣਾ, ਇਹ ਸੱਚਾਈ ਜੇ। ਤੇ ਮੇਰੇ ਹਜ਼ੂਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਦਸ ਗੁਰੂ, ਨੌ ਨਾਥ, ਚੁਰਾਸੀ ਸਿੱਧ, ਬਵੰਜਾ ਵੀਰ, ਇਹਨਾਂ ਮਹਾਂਪੁਰਖਾਂ ਨੇ ਜਦੋਂ ਵੀ ਧਰਤੀ ਚੁਣੀ ਤੇ ਕਿਹੜੀ ਚੁਣੀ? ਪੰਜਾਬ ਦੀ। ਇੰਨਾ ਕੁ ਮਾਣ ਮਹਿਸੂਸ ਕਰਿਆ ਕਰੋ। ਬਾਬਾ ਨਾਨਕ ਚਾਹੁੰਦਾ ਤੇ ਜਿੱਥੇ ਮਰਜ਼ੀ ਨਿਵਾਸ ਕਰ ਲੈਂਦਾ, ਰੱਬ ਸੀ। ਪਰ ਆਹ ਧਰਤੀ ਜਿੱਥੇ ਆਪਾਂ ਜੰਮੇ ਪਲੇ, ਇੱਕ ਵਿਦਵਾਨ ਕਹਿੰਦਾ ਕਹਿੰਦਾ ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਏ, ਤੇ ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ। ਇੱਕੋ ਮਾਂ ਮੇਰੇ ਪੰਜਾਬ ਦੀ ਏ, ਤੇ ਜਿਹੜੀ ਪੁੱਤ ਮਰਵਾ ਕੇ ਹੱਸਦੀ ਏ। ਆਪਾਂ ਉਸ ਧਰਤੀ ਤੇ ਸ੍ਰੀ ਮਾਨ ਸੰਤ ਕਰਤਾਰ ਸਿੰਘ ਜੀ ਖਾਲਸਾ ਮਹਾਂਪੁਰਖ ਕਹਿੰਦੇ ਹੁੰਦੇ ਸੀ, ਬੋਹੜ ਦੇ ਪੱਤਿਆਂ ਜਿੰਨੇ ਕਰਮ ਕੀਤੇ ਹੋਣ ਤੇ ਪੰਜਾਬ 'ਚ ਜਨਮ ਹੁੰਦਾ। ਬੋਲੋ ਵਾਹਿਗੁਰੂ। ਥੋੜਾ ਜਿਹਾ ਉੱਚੀ ਰੱਖੋ, ਹਾਂ ਬਸ ਹੁੰਗਾਰਾ ਦੇਈ ਜਾਇਓ। ਦੂਸਰਾ ਕਹਿੰਦੇ ਗੋਲਾਂ ਜਿੰਨੇ ਬੀ ਚੰਗੇ ਹੋਣ ਕਰਮ, ਇੱਕ ਸਿੱਖ ਦੇ ਘਰ ਜਨਮ ਹੁੰਦਾ ਸਿੱਖ ਦੇ, ਤੇ ਗੋਲਾਂ 'ਚ ਜਿੰਨੇ ਬੀ ਆ ਇੰਨੇ ਚੰਗੇ ਕਰਮ ਹੋਣ ਤੇ ਕਿਤੇ ਕਥਾ ਕੀਰਤਨ ਦਾ ਸਮਾਗਮ ਹੋ ਰਿਹਾ ਹੋਵੇ ਤੇ ਤੁਸੀਂ ਵਿੱਚ ਬੈਠੇ ਹੋਵੋਗੇ। ਆਖੋ ਸਤਨਾਮ। ਕਿੱਡੇ ਵੱਡੇ ਭਾਗ ਹੋਣਗੇ। ਸੋ ਮੇਰੇ ਪਾਤਸ਼ਾਹ ਨੇ ਆਹ ਧਰਤੀ ਨੂੰ ਪਸੰਦ ਕੀਤਾ ਜੇ, ਮਾਝਾ ਮਾਲਵਾ ਦੁਆਬਾ। ਆਪਾਂ ਕਰਮਾਂ ਵਾਲੇ ਆ, ਕਿਹੜਾ ਰਹਿਣਾ ਇੱਥੇ ਸੰਗਤ ਜੀ, ਮੇਲੇ ਆਏ ਆ ਪਤਾ ਨਹੀਂ ਕਦੋਂ, ਪਰ ਜੀਣਾ ਜੁਰਤ ਨਾ, ਰੂਹ ਨਾ ਜੀਣਾ ਜਿੰਨਾ ਚਿਰ ਜੀਣਾ। ਇਸ ਕਰਕੇ ਮੇਰੇ ਬਾਬੇ ਨੇ ਆਪਣਾ ਸਫ਼ਰ ਤੈਅ ਕੀਤਾ ਲਹਿੰਦੇ ਪੰਜਾਬ ਚੋਂ। ਡਾਕਟਰ ਮੁਹੰਮਦ ਇਕਬਾਲ ਲਿਖਦਾ, ਕਹਿੰਦਾ ਫਿਰ ਉਠੀ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਜਗਾਇਆ ਏਕ ਮਰਦੇ ਕਾਮਲ ਨੇ ਖੁਆਬ ਸੇ। ਕਹਿੰਦੇ ਹਿੰਦੁਸਤਾਨ ਸੁੱਤਾ ਪਿਆ ਸੀ ਮਿੱਤਰੋ, ਤੇ ਇੱਕ ਮਰਦ ਪੈਦਾ ਹੋਇਆ ਇਸ ਧਰਤੀ ਦੇ ਉੱਤੇ ਜਿਹਨੇ ਹਿੰਦੁਸਤਾਨ ਨੂੰ ਹਲੂਣਾ ਦਿੱਤਾ ਵੀ ਜਾਗਦੇ ਕਿ ਮਰ ਗਏ ਜੇ। ਆਪਾਂ ਨੂੰ ਬੜੇ ਹਲੂਣੇ ਮਿਲੇ, ਇਸ ਧਰਤੀ ਨੂੰ ਹਿਲਾਇਆ। ਤਿੰਨਾਂ ਬੰਦਿਆਂ ਦਾ ਰਾਜ ਸੀ ਜਦੋਂ ਮੇਰਾ ਨਾਨਕ ਪਾਤਸ਼ਾਹ ਆਏ। ਪਹਿਲਾ ਕੌਣ? ਕਾਜੀ, ਦੂਜਾ ਬ੍ਰਾਹਮਣ ਤੇ ਤੀਜਾ ਜੋਗੀ। ਇਹਨਾਂ ਤਿੰਨਾਂ ਬੰਦਿਆਂ ਦੇ ਹੱਥ 'ਚ ਧਰਮ ਦੀ ਕਾਪੀ ਫੜੀ ਹੈ, ਜਿਹਨੂੰ ਜੀ ਕਰਦਾ ਫਾਂਸੀ ਟੰਗ ਦਿੰਦੇ ਆ, ਜਿਹਨੂੰ ਜੀ ਕਰਦਾ ਰਾਜ ਤੇ ਬਹਾ ਦਿੰਦੇ ਆ। ਤੇ ਮੇਰੇ ਪਾਤਸ਼ਾਹ ਦੀ ਬਾਣੀ ਕਹਿੰਦੀ ਤਿੰਨਾਂ ਬੰਦਿਆਂ ਦੇ ਕੋਲ ਇੱਥੋਂ ਦੀ ਸਤਾ ਸੀ। ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ। ਕਹਿੰਦੇ ਕਾਜੀਆਂ ਨੇ ਝੂਠ ਦੀ ਕਿਤਾਬ ਫੜ ਲਈ, ਜਿੱਦਾਂ ਅੱਜ ਹੈ, ਜਿਹੜਾ ਰੁਪਈਆ ਸੁੱਟ ਦਿੰਦਾ ਬੈਗ ਭਰ ਕੇ ਤੇ ਕਾਜੀ ਅੱਖਾਂ ਬੰਦ ਕਰਕੇ ਫਤਵਾ ਲਾ ਦਿੰਦਾ। ਤੇ ਬ੍ਰਾਹਮਣ ਮੇਰੇ ਵਰਗਾ, ਉਹਨੇ ਲੋਕਾਂ ਦਾ ਲਹੂ ਸੁਕਾਤਾ ਵੀ ਤੇਰੇ ਤੇ ਸ਼ਨੀ ਆ, ਐਤ ਆ, ਮੰਗਲ ਆ, ਬੁੱਧ ਆ, ਤੇਰਾ ਤੇ ਬੇੜਾ ਹੀ ਗਰਕ ਹੋ ਜਾਣਾ, ਤੇਰੇ ਤੇ ਸ਼ਨੀਵਾਰ ਨੂੰ ਨਾ ਨਾਰੀਅਲ ਪਾਇਆ ਤੇ ਤੂੰ ਤੇ ਮਰ ਜਾਣਾ। ਉਹਨੇ ਲੋਕਾਂ ਨੂੰ ਇੰਨਾ ਕੁ ਸਤਾ ਛੱਡਿਆ ਸੀ ਵੀ ਲੋਕੀ ਰਾਤ ਨੂੰ ਉੱਠ ਕੇ ਵੀ ਲੱਸੀ ਪਾਉਂਦੇ ਫਿਰਦੇ ਬੇਰੀ ਨੂੰ। ਬਾਣੀ ਚੋਂ ਬਾਹਰ ਨਹੀਂ ਜਾਣਾ ਆਪਾਂ।
ਗੁਰਬਾਣੀ ਕਹਿੰਦੀ ਜੋਗੀ ਤੀਜੇ ਸੀ ਜਿਹੜੇ ਉਹ ਟੀਸੀ ਤੇ ਚੜ੍ਹ ਕੇ ਬੈਠੇ, ਕਹਿੰਦੇ ਬੀਬੀਆਂ ਦੇ ਮੱਥੇ ਲੱਗਣਾ ਪਾਪ ਆ। ਮਹਾਰਾਜ ਕਹਿੰਦੇ ਉਹ ਤੁਹਾਨੂੰ ਇੱਥੇ ਸ਼ਰਮ ਨਹੀਂ ਆਉਂਦੀ, ਕਿੱਥੇ ਚੜ੍ਹੇ ਬੈਠੇ? ਕਹਿੰਦੇ ਬਾਬਾ ਅਸੀਂ ਨਹੀਂ ਪਿੰਡ 'ਚ ਜਾਣਾ, ਅਸੀਂ ਬੀਬੀ ਦੇ ਮੱਥੇ ਨਹੀਂ ਲੱਗਣਾ, ਬੀਬੀਆਂ ਦੇ ਅੰਦਰ ਪਵਿੱਤਰਤਾ ਏ। ਮਹਾਰਾਜ ਨੇ ਕੰਨੋਂ ਫੜ ਕੇ ਆਖਿਆ ਭੰਗਰਨਾਥ ਨੂੰ, ਕਹਿੰਦੇ ਉਹ ਲੰਗਰਨਾਥ, ਸੰਗਰਨਾਥ, ਝੰਗਰਨਾਥ, ਗੋਪੀ ਚੰਦ, ਓਏ ਤੁਹਾਨੂੰ ਜੰਮਿਆ ਕਿੰਨੇ ਹੋਏ? ਆਖੋ ਸਤਨਾਮ। ਬਚਨ ਉਚਾਰਿਆ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ। ਤੁਹਾਡੀ ਮਾਂ ਨੇ ਨੌ ਮਹੀਨੇ ਢਿੱਡ 'ਚ ਰੱਖਿਆ, ਮਾਂਓ ਤੁਸੀਂ ਧੰਨ ਜੀ। ਮੈਂ ਵੀ ਕਿਸੇ ਦਾ ਪੁੱਤ ਹਾਂ, ਇੱਕ ਪੰਜ ਐਮ ਐਮ ਦੀ ਪੱਥਰੀ ਹੋ ਜੇ ਨੀਂਦ ਨਹੀਂ ਆਉਂਦੀ। ਇੱਕ ਮਾਂ ਵਾਂ ਜਿਹਨੇ ਮੈਨੂੰ ਨੌ ਮਹੀਨੇ ਪੇਟ 'ਚ ਰੱਖਿਆ, ਮੈਂ ਕਿੱਦਾਂ ਦੇਣਾ ਦੇ ਦੂੰ ਆਪਦੀ ਮਾਂ ਦਾ। ਜੇ ਤੁਹਾਡੇ ਬੱਚੇ ਕਥਾ ਸੁਣਨਗੇ ਤੇ ਮਾਂ ਦੇ ਪੈਰੀਂ ਹੱਥ ਲਾਉਣਗੇ, ਤੇ ਜੇ ਗਾਉਣ ਵਾਲੀ ਸੁਣਨੀ ਜੇ ਤੇ ਫਿਰ ਚਪੇੜਾਂ ਖਾਓਗੇ। ਆਖੋ ਸਤਨਾਮ। ਆਪਣੀਆਂ ਗੱਲਾਂ ਸਿੱਧੀਆਂ ਸਾਫ਼ ਆ। ਜਿੱਦਾਂ ਤੁਸੀਂ ਆਪਦਾ ਪਰਿਵਾਰ ਕਰਕੇ ਬੈਠੇ ਜੇ, ਇਹ ਗੱਲ ਸਿੱਧੀ ਸਪਸ਼ਟ ਜੇ, ਜਿਹੋ ਜੀ ਸੰਗਤ ਉਹੋ ਜੀ ਰੰਗਤ। ਅਗਲਿਆਂ ਨੇ ਤੇ ਫੇਰ ਵੇਖ ਲਓ ਮਰੇ ਹੋਏ ਚਮਕੀਲੇ ਫੇਰ ਜੀਂਦੇ ਕਰ ਛੱਡੇ ਆ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਵੀ ਜਿਹੜੇ ਜਵਾਕਾਂ ਨੂੰ ਪਤਾ ਵੀ ਨਹੀਂ ਵੀ ਉਹ ਕੀ ਗਾਉਂਦਾ, ਅੱਜ ਸਾਰਿਆਂ ਦੇ ਮੋਬਾਈਲ ਤੇ, ਟਰੈਕਟਰ ਤੇ, ਕਪੈਣ ਤੇ, ਗੱਡੀ 'ਚ ਚੱਲਣ ਦਿਆ ਕਿ ਨਹੀਂ, ਉਹਨਾਂ ਨੂੰ ਪਤਾ ਏ ਇਸ ਕੌਮ ਨੂੰ ਕੋਈ ਨਹੀਂ ਮਾਰ ਸਕਦਾ, ਇਹਨਾਂ ਨੂੰ ਮਾਰਨਾ ਏ ਤੇ ਇਹਨਾਂ ਦੀ ਜਿਹੜੀ ਪਨੀਰੀ ਹੈ ਨਾ, ਉਹਨੂੰ ਉਹ ਸਪਰੇਅ ਕਰ ਦਿਓ ਜਿਹੜੀ ਘਾਹ ਸਾੜਦੀ ਹੈ। ਭਾਵ ਸਾਡੇ ਤੋਂ ਨਿਤਨੇਮ ਖੋਹ ਲਿਆ। ਆਖੋ ਸਤਨਾਮ। ਪਰ ਤੁਹਾਡੀ ਬੜੀ ਕਿਰਪਾ ਜੇ ਵੀ ਸੰਗਤ ਕਰਦੇ ਆ, ਨਹੀਂ ਤੇ ਤਿੰਨ ਕਰੋੜ ਦਾ ਗੁਰਦੁਆਰਾ ਜੇ ਤੇ ਵਿੱਚ ਕੋਈ ਨਹੀਂ ਹੈਗਾ। ਜੀਂਦੇ ਰਹੋ। ਗੁਰੂ ਨਾਨਕ ਸਾਹਿਬ ਨੇ ਜਦੋਂ ਚਫੇਰੇ ਨਿਗਾਹ ਮਾਰੀ ਤੇ ਉਹ ਕਹਿੰਦੇ ਕਹਿੰਦੇ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਤੀਨੇ ਉਜਾੜੇ ਕਾ ਬੰਦ। ਤਿੰਨਾਂ ਨੇ ਕਹਿੰਦੇ ਦੇਸ਼ ਉਜਾੜ ਕੇ ਰੱਖਤਾ। ਤੇ ਫਿਰ ਮੇਰੇ ਬਾਬੇ ਨੇ ਚੌਦਾਂ ਸੌ ਅੱਸੀ ਨੂੰ ਇੱਕ ਮਰਾਸੀ ਦੇ ਪੁੱਤ ਨੂੰ ਗਾਉਂਦੇ ਵੇਖਿਆ। ਵੇਖੋ ਜਾਣ ਬੁੱਝ ਕੇ ਹੈ ਜੀ ਇਤਿਹਾਸ ਨਾ ਤੇ ਮਰਦਾਨੇ ਨੂੰ ਜੇ ਮੈਂ ਦਿਲ ਚੋਂ ਗੱਲ ਕਰਾਂ ਤੇ ਮਰਦਾਨਾ ਕੋਈ ਨੀਵੀਂ ਜਾਤ ਨਹੀਂ। ਉਹ ਰਾਗ ਇੱਕ ਜਨਮ ਲੈ ਕੇ ਆਇਆ ਸੀ ਰੱਬ ਦੇ ਨਾਲ। ਉਹ ਤੇ ਸਾਖੀਆਂ ਬਣ ਗਈਆਂ ਕਿਉਂਕਿ ਉਹਨੇ ਤਾਰਨਾ ਸੀ ਨਾ। ਪਰ ਉਹਨੇ ਦੁਨੀਆ ਨੂੰ ਇਹ ਸਿਖਾਇਆ ਵੀ ਜਿਸ ਮਰਾਸੀ ਦੇ ਘਰ ਕੋਈ ਤਕੜਾ ਬੰਦਾ ਨਹੀਂ ਸੀ ਜਾਂਦਾ, ਜਿਹਦੇ ਚੌਂਕੇ ਦੇ ਵਿੱਚ ਕੋਈ ਮੇਰੇ ਵਰਗਾ ਹੰਕਾਰੀ ਨਹੀਂ ਸੀ ਬਹਿੰਦਾ, ਜਿਸ ਗਰੀਬ ਗੁਰਬੇ ਦੇ ਘਰ ਕੋਈ ਕਹਿੰਦਾ ਸੀ ਮੇਰੇ ਚੌਂਕੇ 'ਚ ਨਾ ਵੜ, ਤੂੰ ਮਜਬੀ ਆ, ਤੂੰ ਛੀਂਬਾ, ਤੂੰ ਨਾਈ ਆ, ਜਾ ਪਰੇ ਥੱਲੇ ਹੋ ਜਾ। ਸੁਣੀ ਜਾਇਓ ਧਿਆਨ ਨਾਲ। ਹਜ਼ੂਰ ਪਾਤਸ਼ਾਹ ਨੇ ਇਸ ਚੀਜ਼ ਨੂੰ ਖਤਮ ਕੀਤਾ ਤੇ ਆਖਿਆ ਨੀਚਾਂ ਅੰਦਰ ਨੀਚੀ ਹੂੰ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਓ। ਚੌਦਾਂ ਸੌ ਅੱਸੀ ਨੂੰ ਮਰਦਾਨੇ ਦੀ ਆਵਾਜ਼ ਵੇਖੀ ਵੀ ਆਵਾਜ਼ ਬੜੀ ਸੋਹਣੀ ਆ। ਕਹਿੰਦੇ ਉਰੇ ਆ ਕਾਕਾ, ਤੇਰੀ ਆਵਾਜ਼ ਬੜੀ ਪਿਆਰੀ ਆ ਤੇ ਕਰਦਾ ਕੀ ਹੁੰਨਾ? ਜੋ ਇਤਿਹਾਸ ਦੀ ਸਾਖੀ ਕਹਿੰਦੀ। ਉਹਨੇ ਕਿਹਾ ਬਾਬਾ ਗਰੀਬ ਆ, ਲੋਕਾਂ ਦੇ ਬੂਹਿਆਂ ਤੇ ਗਾਈਦਾ, ਲੋਕੀ ਦੇ ਦਿੰਦੇ ਦਸ ਟਕੇ ਤੇ ਰੋਟੀ ਪਾਣੀ ਚੱਲਦਾ। ਤੇ ਹਜੂਰ ਪਾਤਸ਼ਾਹ ਕਹਿੰਦੇ ਮਰਦਾਨਿਆਂ ਕਿੰਨਾ ਕੁ ਚਿਰ ਲੋਕਾਂ ਦੇ ਬੂਹਿਆਂ ਤੋਂ ਮੰਗੇਗਾ? ਆਖੋ ਸਤਨਾਮ। ਆ ਜਾ ਤੈਨੂੰ ਅੱਜ ਉਸ ਬੂਹੇ ਤੇ ਖੜੀਏ ਜਿੱਥੋਂ ਇੱਕ ਵਾਰੀ ਮੰਗੀਏ ਤੇ ਗੁਰੂ ਰਾਮਦਾਸ ਝੋਲੀ ਭਰ ਦਿੰਦੇ। ਆਖੋ ਵਾਹਿਗੁਰੂ। ਸਾਰੇ ਇੱਕ ਵਾਰੀ ਹੱਥ ਜੋੜ ਕੇ ਆਖੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹੁਣ ਮੈਨੂੰ ਪੁੱਛੋ ਵੀ ਗਿਆਨੀ ਜੀ ਕਾਹਤੋਂ ਜਪਾਇਆ ਹੈ? ਤੇ ਜਦੋਂ ਆਪਾਂ ਸਵਈਏ ਪੜਾਂਗੇ ਉੱਥੇ ਲਿਖਿਆ ਕਵ ਕਲ ਠੱਕਰ ਹਰਦਾਸ ਤਨੇ ਗੁਰ ਰਾਮਦਾਸ ਸਰ। ਕਹਿੰਦੇ ਗੁਰੂ ਰਾਮਦਾਸ ਜੀ ਦੀ ਦਰਗਾਹ ਤੇ ਡਿਊਟੀ ਲੱਗ ਕੇ ਆਈ, ਲੱਗ ਕੇ ਕਾਹਦੀ ਡਿਊਟੀ ਲੱਗ ਕੇ ਆਈ ਐ? ਉਹ ਜਿਹੜਾ ਵੀ ਬਾਬਾ ਤੇਰੇ ਅੱਗੇ ਖਾਲੀ ਝੋਲੀ ਕਰੂਗਾ ਤੂੰ ਉਸ ਝੋਲੀ ਨੂੰ ਭਰ ਕੇ ਤੋਰ ਦੇਣਾ ਹੈ। ਖਾਲੀ ਝੋਲੀ ਜਿਸ ਵੀ ਭੈਣ ਵੀਰ ਦੀ ਕਿਤੇ ਨਹੀਂ ਭਰਦੀ। ਗੁਰਬਾਣੀ ਨੇ ਗਵਾਹੀ ਪਾ ਕੇ ਆਖਿਆ ਹੈ ਕਿ ਗੁਰੂ ਰਾਮਦਾਸ ਜੀ ਦੀ ਦਰਗਾਹ ਤੋਂ ਡਿਊਟੀ ਇਸ ਕੰਮ ਦੀ ਲੱਗੀ। ਕਵ ਕੱਲ, ਕੱਲ ਭੱਟ ਜੀ ਨੇ ਕਵ ਕੱਲ ਠਾਕੁਰ ਹਰਦਾਸ ਤਣੇ, ਭਾਈ ਹਰਦਾਸ ਦੇ ਘਰ ਲਾਹੌਰ ਦੀ ਧਰਤੀ ਤੇ ਇੱਕ ਜੋਤ ਪ੍ਰਗਟ ਹੋਈ ਜਿਹਦੀ ਡਿਊਟੀ ਇਹ ਲੱਗੀ ਹੈ ਗੁਰੂ ਰਾਮਦਾਸ ਸਰ ਅਭਰ, ਜਿਹਨੂੰ ਕੋਈ ਨਹੀਂ ਭਰ ਸਕਦਾ ਉਹਦੀ ਵੀ ਝੋਲੀ ਗੁਰੂ ਰਾਮਦਾਸ ਭਰ ਦਿੰਦੇ ਹੈ। ਸੋ ਭਾਗਾਂ ਵਾਲਿਓ, ਮਹਾਰਾਜ ਕਹਿੰਦੇ ਮਰਦਾਨਿਆਂ ਆ ਜਾ ਸਾਡੇ ਨਾਲ। ਇਤਿਹਾਸ ਤੇ ਲੰਬੇਰਾ ਹੋ ਜਾਂਦਾ, ਮੈਂ ਸਿਰਫ ਦਰਸ਼ਨ ਹੀ ਕਰਨੇ ਆਪਾਂ। ਉਹਦੀ ਬਾਂਹ ਫੜ ਕੇ ਤੇ ਮਹਾਰਾਜ ਸਾਹਿਬ ਜਦੋਂ ਤੁਰੇ ਤੇ ਕਿਸੇ ਨੇ ਜਾਂਦੇ ਵੇਖੇ ਤੇ ਉਹਦੇ ਅੰਦਰੋਂ ਸ਼ਬਦ ਨਿਕਲੇ, ਕਹਿੰਦੇ ਦੁਨੀਆ ਵਾਲਿਓ ਰੂਪ ਵੇਖਿਓ। ਅੱਜ ਅਗਲਿਆਂ ਨੇ ਸਾਡੇ 'ਚ ਫੁੱਟ ਪਾਈ, ਤੁਹਾਨੂੰ ਪਤਾ, ਉਹਨਾਂ ਨੂੰ ਪਤਾ ਇਹ ਕੌਮ ਰਾਜ ਕਰ ਲੂ ਦੁਨੀਆ ਤੇ, ਨਾ ਕੀਤਾ ਵੀ ਆ। ਇਹਨਾਂ ਨੂੰ ਇੱਕੋ ਕਮਜ਼ੋਰੀ ਆ ਵੀ ਇਹਨਾਂ ਨੂੰ ਇੱਕ ਦੂਜੇ ਨਾਲ ਲੜਾ ਕੇ ਰੱਖੋ। ਆਖੋ ਵਾਹਿਗੁਰੂ। ਇਹਨਾਂ ਦੇ ਗੁਰਦਾਰੇ ਵੰਡ ਕੇ ਰੱਖੋ, ਜਾਤਾਂ ਪਾਤਾਂ ਦਾ ਪੰਗਾ ਪਾ ਕੇ ਰੱਖੋ, ਫਿਰ ਨਹੀਂ ਆਪਾਂ ਲਈਦੇ। ਆਪਣੀ ਕੌਮ ਨੂੰ ਇੱਕੋ ਮਾਰ ਆ, ਆਪਾਂ ਊਚ ਨੀਚ ਰੱਖਦੇ ਆ, ਮੈਂ ਵੀ ਵਿੱਚੇ ਆ। ਜਿੱਦਣ ਇਹ ਕੋਹੜ ਖਤਮ ਹੋ ਗਿਆ, ਤੁਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਗਏ, ਸਵੇਰੇ ਸਵੇਰੇ ਰਾਜ ਲੈ ਲਓ ਸਵੇਰੇ।
ਇਕੱਠੇ ਹੋ ਜਾਓ। ਮਿੰਨਤ ਵਾਲੀ ਗੱਲ ਵੀਰੋ, ਮੈਂ ਕਿਸੇ ਦਾ ਨਾਮ ਨਹੀਂ ਲਿਆ, ਨਾ ਮੈਂ ਕਿਸੇ ਪਾਰਟੀ ਦਾ ਬੰਦਾ, ਜੇ ਮੇਰੀ ਸਰਕਾਰ ਗੁਰੂ ਗ੍ਰੰਥ ਸਾਹਿਬ ਆ। ਇਹਦੇ ਲਈ ਬੋਲਦੇ ਭਾਵੇਂ ਹੁਣੇ ਮੌਤ ਆ ਜੇ, ਕਿਉਂਕਿ ਆ ਜਿਹੜਾ ਸਰੀਰ ਦਿਲ ਦੁਲ ਸਾਰਾ ਇਹਨੇ ਦਿੱਤਾ। ਸੁਖਮਨੀ ਸਾਹਿਬ 'ਚ ਲਿਖਿਆ, ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ। ਕਿਸੇ ਬੰਦੇ ਨੂੰ ਨਾ ਹਸਪਤਾਲ ਉਹਨਾਂ ਦਾਖਲ ਕੀਤਾ, ਪੱਚੀ ਕੁ ਦਿਨ ਤੇ ਬਿੱਲ ਬਣਾਤਾ ਢਾਈ ਲੱਖ। ਉਹ ਕੰਜੂਸ ਹੀ ਮੇਰੇ ਵਰਗਾ, ਆਪਾਂ ਵੀ ਕੰਜੂਸ ਆ। ਵਿਆਹ ਤੇ ਪੱਚੀ ਲੱਖ ਸੁੱਟ ਦਿੰਦੇ, ਗੁਰਦੁਆਰੇ ਰੁਪਈਆ ਮੱਥਾ ਟੇਕਦੇ ਟੁੱਟਾ। ਆਖੋ ਖੈਰ, ਮੈਂ ਕਿੱਡੇ ਗਰੀਬ ਆ ਵਿਚਾਰੇ ਹੈਂ, ਦੋ ਮੁੰਡੇ ਅਮਰੀਕਾ, ਤੀਹ ਕਿੱਲੇ ਪੈਲੀ ਤੇ ਰੁਪਈਆ ਇੱਕ ਮੱਥਾ ਟੇਕਣ ਦਿਆਂ। ਅਗਲੇ ਪਾਸੇ ਬੈਠਾ ਕੌਣ ਆ? ਉਹ ਮੇਰਾ ਗੁੱਸਾ ਨਾ ਕਰਿਓ, ਇੱਧਰ ਧਿਆਨ ਦਿਓ। ਰੁਪਈਆ ਇੱਕ ਉਹ ਬੰਦਾ ਮੱਥਾ ਟੇਕੇ ਜਿਹੜਾ ਸੱਚੀ ਗਰੀਬ ਆ। ਸੱਚੀ ਮੈਨੂੰ ਗੁਰੂ ਗ੍ਰੰਥ ਸਾਹਿਬ ਨੇ ਕੁਝ ਨਹੀਂ ਦਿੱਤਾ, ਮੇਰੇ ਘਰ ਅੱਤ ਦੀ ਗਰੀਬੀ, ਮੈਂ ਗੁਰੂ ਨੂੰ ਰੁਪਈਆ ਰੱਖਾਂ, ਮੇਰਾ ਰੁਪਈਆ ਪ੍ਰਵਾਨ ਆ। ਪਰ ਜੇ ਮੇਰੇ ਕੋਲ ਕਰੋੜ ਰੁਪਈਆ ਹੋਵੇ, ਮੈਂ ਪੁੱਠੇ ਕੰਮਾਂ ਤੇ ਲਾਵਾਂ, ਤੇ ਗੁਰੂ ਘਰ ਵਾਸਤੇ ਨਾ ਉਹ ਕੰਜੂਸ ਸੀ ਬੰਦਾ। ਉਹਨੇ ਕੀ ਕੀਤਾ, ਜਦੋਂ ਬਿੱਲ ਬਣਿਆ ਨਾ ਢਾਈ ਲੱਖ, ਕਾਊਂਟਰ ਤੇ ਦੇਣ ਲੱਗਾ ਤੇ ਉਹਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਉਹ ਜਿਹੜੀ ਕੁੜੀ ਕਾਊਂਟਰ ਤੇ ਪੈਸੇ ਲੈਂਦੀ, ਕਹਿੰਦੀ ਪਾਪਾ ਜੀ ਕੀ ਹੋਇਆ ਤੁਹਾਨੂੰ, ਤੁਹਾਡੀਆਂ ਅੱਖਾਂ 'ਚ ਪਾਣੀ ਕਿਉਂ ਆਇਆ? ਕਹਿੰਦਾ ਪੁੱਤ ਮੇਰਾ ਜੀ ਕਰਦਾ ਅੱਜ ਤੁਹਾਡੇ ਹਸਪਤਾਲ ਨੂੰ ਮੱਥਾ ਟੇਕਾਂ। ਉਹਨੇ ਕਿਹਾ ਪਾਪਾ ਜੀ ਤੁਹਾਨੂੰ ਕੋਈ ਸਦਮਾ ਲੱਗਾ? ਮੱਥਾ ਟੇਕਣਾ, ਗੁਰਦੁਆਰੇ ਜਾਓ, ਮੰਦਿਰ ਜਾਓ, ਮਸੀਤ ਜਾਓ, ਜਿੱਥੇ ਰੱਬ ਦਾ ਘਰ ਬਣਿਆ, ਇੱਥੇ ਤੇ ਲੋਕੀ ਜਾਨ ਛਡਾਉਂਦੇ ਆ, ਹੱਥ ਜੋੜ ਕੇ ਨਿਕਲਦੇ ਆ। ਉਹ ਕਹਿੰਦਾ ਇਸੇ ਕਰਕੇ ਤੇ ਮੈਂ ਵੀ ਹੱਥ ਜੋੜੇ। ਕਹਿੰਦਾ ਮੇਰੀ ਪੰਤਾਲੀ ਸਾਲ ਉਮਰ ਹੋ ਗਈ ਧੀਏ, ਮੈਂ ਕਦੇ ਗੁਰਦੁਆਰੇ ਨਹੀਂ ਗਿਆ, ਨਾ ਮੈਂ ਕੀਰਤਨ ਸੁਣਦਾ ਨਾ ਕਥਾ, ਮੈਂ ਰੱਬ ਦਾ ਸ਼ਰੀਕ ਬੰਦਾ ਵਾਂ, ਮੈਂ ਗਾਲਾਂ ਕੱਢਦਾ ਸਾਰਿਆਂ ਨੂੰ, ਬਾਬਿਆਂ ਨੂੰ ਵੀ ਵਿੱਚੇ ਤੇ ਸਾਰਿਆਂ ਨੂੰ। ਉਹ ਬੱਚੀ ਸੀਰੀਅਸ ਹੋ ਗਈ, ਕਹਿੰਦੀ ਪਾਪਾ ਜੀ ਤੁਸੀਂ ਕਹਿਣਾ ਕੀ ਚਾਹੁੰਦੇ? ਕਹਿੰਦਾ ਮੇਰਾ ਜੀ ਕਰਦਾ ਅੱਜ ਤੁਹਾਨੂੰ ਵੀ ਮੱਥਾ ਟੇਕਾਂ ਤੁਹਾਡੇ ਹਸਪਤਾਲ ਨੂੰ, ਅੱਜ ਮੈਨੂੰ ਇੱਥੋਂ ਸਿੱਖਿਆ ਮਿਲੀ ਤੇ ਅਕਲ ਆਈ ਕੀ ਵੀ ਤੁਸੀਂ ਮੈਨੂੰ ਪੰਦਰਾਂ ਦਿਨ ਆਕਸੀਜਨ ਲਾਈ ਆਈ ਸੀ ਯੂ ਦੇ ਵਿੱਚ ਤੇ ਬਿੱਲ ਬਣਾਤਾ ਢਾਈ ਲੱਖ, ਜਿਹੜਾ ਵਾਹਿਗੁਰੂ ਮੈਨੂੰ ਰੋਜ਼ ਚੌਵੀ ਹਜ਼ਾਰ ਸਵਾਸ ਦਿੰਦਾ, ਮੈਂ ਕਦੇ ਉਹਦਾ ਨਾਂ ਹੀ ਨਹੀਂ ਲਿਆ। ਅੱਜ ਮੈਨੂੰ ਸੱਟ ਲੱਗੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਲਾਗਤ ਹੀ ਭੋਏ ਗਿਰ ਪਰਿਆ। ਗੁੱਸਾ ਨਾ ਕਰਿਓ, ਅੱਜ ਆਪਾਂ ਕੇਸਾਂ ਦੀ ਬੇਪੱਤੀ ਕਰ ਰਹੇ, ਬਿਊਟੀ ਪਾਰਲਰ ਦੂਜੇ ਤੀਜੇ ਤੇ ਭਰਾਵਾ ਪੈਂਤੀ ਹਜ਼ਾਰ ਰੁਪਈਆ ਲੈਂਦੇ, ਕੋਈ ਦਸ ਹਜ਼ਾਰ ਲੈਂਦਾ, ਨਾਲੇ ਆਪਣੇ ਸਰੀਰ ਦੀ ਡੰਡ ਲਾਤੀ ਤੇ ਨਾਲੇ ਕਹਿੰਦੇ thank you, ਨਾਲੇ ਪੈਸੇ ਦਿੱਤੇ, ਨਾਲੇ ਬਾਜਾਂ ਵਾਲੇ ਤੋਂ ਮੁੱਖ ਮੋੜਿਆ ਤੇ ਨਾਲੇ ਕਹਿੰਦੇ thank you. ਤੇ ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਆਉਂਦੇ ਆ, ਉਦੋਂ ਕਹਿੰਦੇ ਹੈ ਨਹੀਂ ਕੁਝ ਵੀ ਕੋਲੇ। ਹੁਣ ਹੈਰਾਨੀ ਇਸ ਗੱਲ ਦੀ ਵੀ ਜਿੰਨੇ ਤੇਰੇ ਮੂੰਹ ਤੇ ਕਰੀਮ ਲਾਈ, ਜਿੰਨੇ ਤੇਰੇ ਮੂੰਹ ਦੇ ਉੱਤੇ ਪੋਚਾ ਮਾਰਤਾ, ਉਹਦਾ ਇੰਨਾ ਸਤਿਕਾਰ ਕਰਕੇ ਆਇਆ, ਪੰਦਰਾਂ ਹਜ਼ਾਰ ਰੁਪਈਆ ਦੇ ਕੇ thank you. ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਮੱਥੇ ਲੱਗਾ, ਜਿਹਨੇ ਨੱਕ ਦਿੱਤਾ, ਅੱਖਾਂ ਦਿੱਤੀਆਂ, ਆ ਧੜਕਣ ਦਿੱਤੀ, ਦੇ ਜਵਾਬ। ਜੇ ਮੈਂ ਗਲਤ ਹੋਇਆ ਉੱਠ ਕੇ ਕਹਿ ਦਿਓ ਗਿਆਨੀ ਚੁੱਪ ਕਰ ਜਾ, ਮੈਂ ਚੱਲ ਜੂ। ਆਖੋ ਸਤਨਾਮ। ਗੁਰੂ ਲਈ ਬੋਲਣਾ ਗਲਤ ਪਰ ਮੈਂ ਹੈ ਨਹੀਂ, ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਆ। ਗੁਰੂ ਸਾਹਿਬ ਕਹਿੰਦੇ ਜਿੰਨੇ ਸਰੀਰ ਦਿੱਤਾ, ਇੱਕ ਨਾੜ ਬੰਦ ਹੋ ਜੇ ਦਿਲ ਦੀ ਤੇ ਡਾਕਟਰ ਬਾਈਪਾਸ ਸਰਜਰੀ ਕਰਦੇ ਪੰਜ ਲੱਖ ਰੁਪਈਏ ਚ। ਬੋਲੋ ਵਾਹਿਗੁਰੂ। ਹੈਂ, ਤੇ ਜਿੰਨੇ ਇੰਨੀਆਂ ਨਾੜਾਂ ਬਖਸ਼ੀਆਂ, ਕਦੇ ਗੌਰ ਕਰਿਓ ਅਸੀਂ ਗਰੀਬ ਨਹੀਂ ਆ, ਸਾਡੇ ਕੋਲ ਬੜਾ ਪੈਸਾ ਹੀ, ਪਰ ਅਸੀਂ ਗਰੀਬ ਕਿੱਥੇ ਆ? ਗੁਰੂ ਵਰੀ। ਜਦੋਂ ਰਾਗੀ ਸਿੰਘਾਂ ਦੀ ਵਾਰੀ ਆਉਂਦੀ ਨਾ ਆਪਣੇ ਇੱਧਰ ਨੂੰ, ਜਿੱਥੇ ਸਿੱਖੀ ਦੀ ਆਵਾਜ਼ ਬੁਲੰਦ ਹੋਣੀ ਆ, ਉੱਥੇ ਆ ਕੇ ਗਰੀਬ ਆ, ਉਸ ਤਰ੍ਹਾਂ ਕੁਛ ਨਹੀਂ ਹੋਇਆ। ਬੋਲੋ ਸਤਨਾਮ।